ਜੇਕਰ ਕੋਈ ਆਮ ਵਿਅਕਤੀ ਤੇ ਹਮਲਾ ਕਰ ਦੇਵੇ, ਕੋਈ ਉਸਦੇ ਘਰ ਤੇ ਹਮਲਾ ਕਰ ਦੇਵੇ ਤਾਂ ਉਹ ਵਿਅਕਤੀ ਜਾਂਦਾ ਹੈ ਥਾਣੇ, ਪਰ ਜੇ ਕੋਈ ਥਾਣੇ ਤੇ ਹਮਲਾ ਕਰ ਦੇਵੇ ਤਾਂ ਥਾਣਾ ਕਿੱਧਰ ਜਾਵੇਗਾ? ਤਾਂ ਇਹ ਸਵਾਲ ਖੜਾ ਹੋਇਆ ਪੰਜਾਬ ਦੇ ਵਿੱਚ, ਜਿੱਥੇ ਬੀਤੇ ਕੁਝ ਸਮੇਂ ਦੇ ਵਿੱਚ ਹੀ ਕਈ ਥਾਣਿਆਂ ਦੇ ਉੱਤੇ ਹਮਲੇ ਹੋ ਗਏ ਨੇ। ਤੇ ਇਸੇ ਤਰੀਕੇ ਦਾ ਇੱਕ ਹਮਲਾ ਹੋਇਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਥਾਣਾ ਇਸਲਾਮਾਬਾਦ ਦੇ ਵਿੱਚ। ਥਾਣਾ ਇਸਲਾਮਾਬਾਦ ਤੇ ਗ੍ਰਨੇਡ ਨਾਲ ਹਮਲਾ ਹੋਇਆ ਹੈ। ਪੁਲਿਸ ਹਾਲਾਂਕਿ ਮੁੱਕਰ ਰਹੀ ਹੈ ਕਿ ਇਸ ਤਰੀਕੇ ਦਾ ਕੋਈ ਹਮਲਾ ਨਹੀਂ ਹੋਇਆ, ਪਰ ਇੱਕ ਵਿਅਕਤੀ ਵੱਲੋਂ, ਜੀਵਨ ਫੌਜੀ ਨਾਮ ਦੇ ਇੱਕ ਵਿਅਕਤੀ ਵੱਲੋਂ ਪੋਸਟ ਪਾ ਕੇ ਇਹ ਗੱਲ ਦੀ ਜ਼ਿੰਮੇਵਾਰੀ ਲੈ ਲਈ ਗਈ ਹੈ ਕਿ ਜਿਹੜਾ ਇਹ ਅੱਜ ਗ੍ਰਨੇਡ ਨਾਲ ਹਮਲਾ ਹੋਇਆ ਉਹ ਅਸੀਂ ਕੀਤਾ ਹੈ। ਉਸ ਵੱਲੋਂ ਕਹਿਣਾ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਵਿੱਚ ਸੁੱਟੇ ਗਏ ਗ੍ਰਨੇਡ ਦੀ ਜ਼ਿੰਮੇਵਾਰੀ ਮੈਂ ਜੀਵਨ ਫੌਜੀ ਲੈਂਦਾ ਹਾਂ। ਇਹ ਸਭ ਕੁਝ ਪੁਲਿਸ ਨੂੰ ਦੱਸਣ ਲਈ ਕੀਤਾ ਹੈ ਕਿ ਜੋ ਇਹਨਾਂ ਨੇ ਸਰਕਾਰਾਂ ਨਾਲ ਮਿਲ ਕੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਤੇ ਉਹਨਾਂ ਦੇ ਪਰਿਵਾਰਾਂ ਨਾਲ ਕੀਤਾ ਹੈ ਤੇ ਜੋ ਇਹ ਅੱਗੇ ਕਰਨਗੇ ਉਸ ਦਾ ਜਵਾਬ ਇਦਾਂ ਮਿਲੂ। ਜੇ ਇਸ ਵਰਦੀ ਨੇ ਸਿੱਖਾਂ ਦੇ ਘਰ ਛੁਡਵਾਏ ਆ ਤਾਂ ਘਰ ਇਹਨਾਂ ਦੇ ਵੀ ਨਹੀਂ ਰਹਿਣੇ। ਜਿਨ੍ਹਾਂ ਥਾਣਿਆਂ ਦੀਆਂ ਕੰਧਾਂ ਉੱਚੀਆਂ ਕਰਾਈਆਂ ਗਈਆਂ ਉਹ ਵੀ ਤਿਆਰ ਰਹਿਣ, ਜਵਾਬ ਮਿਲੂਗਾ। ਬਾਕੀ ਰਹਿ ਗਈ ਗੱਲ ਪੱਗਾਂ ਲਾਹੁਣ ਦੀ, ਪੱਗਾਂ ਲਾਹੁਣ ਦਾ ਸ਼ੌਂਕ ਇਹਨਾਂ ਨੂੰ, ਜਿਹੜਾ ਪੁਲਿਸ ਵਾਲਾ ਹੁਣ ਸਿੱਖ ਦੀ ਪੱਗ ਨੂੰ ਹੱਥ ਪਾਵੇਗਾ ਉਸ ਤੇ ਵਿਸ਼ੇਸ਼ ਧਿਆਨ ਰੱਖਿਆ ਜਾਵੇਗਾ ਤੇ ਉਸ ਦੀ ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਖੁਦ ਹੋਵੇਗੀ। ਇਹ ਸ਼ਰੇਆਮ ਪੰਜਾਬ ਪੁਲਿਸ ਦੇ ਮੂੰਹ ਤੇ ਚਪੇੜ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਪਹਿਲਾਂ ਬੀਤੇ ਸਮੇਂ ਪਹਿਲਾਂ ਜਿਹੜੇ ਪੁਲਿਸ ਦੇ ਹੈੱਡਕੁਆਟਰ ਦੇ ਉੱਤੇ, ਫਿਰ ਥਾਣਾ ਅਜਨਾਲਾ ਦੇ ਵਿੱਚ, ਥਾਣਾ ਮਜੀਠਾ ਦੇ ਵਿੱਚ ਤੇ ਹੁਣ ਥਾਣਾ ਇਸਲਾਮਾਬਾਦ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ, ਇਹ ਸਵਾਲ ਖੜੇ ਕਰਦਾ ਹੈ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਕਿੱਥੇ ਖੜੀ ਹੈ। ਭਗਵੰਤ ਸਿੰਘ ਮਾਨ ਬੀਤੇ ਦਿਨੀ ਕਹਿੰਦੇ ਜੀ ਦੋ ਨੰਬਰ ਦੀ ਸਥਿਤੀ ਹੈ ਲਾ ਐਂਡ ਆਰਡਰ ਦੇ ਮਾਮਲੇ ਦੇ ਵਿੱਚ, ਆਹ ਦੋ ਨੰਬਰ ਦੀ ਸਥਿਤੀ ਹੈ। ਪੁਲਿਸ ਥਾਣਿਆਂ ਤੇ ਹਮਲੇ ਹੋ ਰਹੇ ਆ, ਅਜਿਹੇ ਹਮਲੇ ਬਾਕੀ ਜਿਹੜੇ ਥਾਣਿਆਂ ਦੀ ਮਾੜੀ, ਜਿਹੜੇ ਸੂਬਿਆਂ ਦੀ ਮਾੜੀ ਹਾਲਤ ਆ ਉੱਥੇ ਹਾਲੇ ਇੰਨੀਆਂ ਖਬਰਾਂ ਨਹੀਂ ਆ ਰਹੀਆਂ ਜਿੰਨੀਆਂ ਖਬਰਾਂ ਪੰਜਾਬ ਦੀਆਂ ਆ ਰਹੀਆਂ। ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਜਾਂ ਅੱਤਵਾਦੀਆਂ ਨੂੰ ਜਾਂ ਜੋ ਵੀ ਤਰ੍ਹਾਂ ਇਸ ਇਸ ਤਰੀਕੇ ਦੇ ਹਮਲੇ ਕਰ ਰਹੀਆਂ, ਕਿ ਉਹਨਾਂ ਨੂੰ ਡਰ ਭੈ ਹੈ ਨਹੀਂ? ਕੀ ਪੁਲਿਸ ਦਾ ਡਰ ਭੈ ਸਿਰਫ ਇੱਕ ਸ਼ਰੀਫ ਤੇ ਇਮਾਨਦਾਰ ਵਿਅਕਤੀ ਨੂੰ ਹੀ ਰਹਿ ਗਿਆ? ਕੀ ਪੁਲਿਸ ਦਾ ਡਰ ਭੈ ਉਹਨਾਂ ਸਾਰੇ ਵਿਅਕਤੀਆਂ ਤੋਂ ਚੱਕਿਆ ਗਿਆ? ਜਦੋਂ ਪੁਲਿਸ ਹੀ ਸੇਫ ਨਹੀਂ, ਜਿਹਨੇ ਲੋਕਾਂ ਦੀ ਸੁਰੱਖਿਆ ਕਰਨੀ ਹੈ, ਤਾਂ ਫਿਰ ਲੋਕ ਕਿੱਧਰ ਜਾਣਗੇ? ਭਗਵੰਤ ਸਿੰਘ ਮਾਨ ਇਹ ਦਾਅਵੇ ਕਰ ਰਹੇ ਕਿ ਪੰਜਾਬ ਦੇ ਵਿੱਚ ਇਨਵੈਸਟ ਕਰੋ, ਇਨਵੈਸਟ ਪੰਜਾਬ, ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਆ ਰਹੀ ਹੈ, ਪੰਜਾਬ 'ਚ ਇੰਨੇ ਕਰੋੜ ਦਾ ਨਿਵੇਸ਼ ਆ ਰਿਹਾ ਹੈ। ਆਏ ਨਿਵੇਸ਼ ਆਉਂਦਾ ਹੁੰਦਾ ਜੀ, ਇਸ ਤਰੀਕੇ ਨਾਲ ਨਿਵੇਸ਼ ਆਵੇਗਾ? ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਮਲੇ ਪੁਲਿਸ ਥਾਣਿਆਂ ਦੇ ਉੱਪਰ ਹੋਣੇ, ਇਹ ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਕੀ ਹੈ ਤੇ ਪੰਜਾਬ ਦੇ ਪੁਲਿਸ ਮੁਖੀ ਕਿੱਥੇ ਖੜੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਪੁਲਿਸ ਹੀ ਸੇਫ ਨਹੀਂ। ਉਸ ਤੋਂ ਅੱਗੇ ਪੰਜਾਬ ਦੇ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਕੀ ਕਰ ਰਹੇ ਨੇ?
ਅੱਜ ਤੱਕ ਇਹ ਜ਼ਰੂਰ ਹੋਇਆ ਸੀ ਕਿ ਪੰਜਾਬ 'ਚ ਗੈਂਗਸਟਰਵਾਦ ਪਿਛਲੀਆਂ ਸਰਕਾਰਾਂ ਮੌਕੇ ਵੀ ਰਿਹਾ, ਪੰਜਾਬ 'ਚ ਵੱਖੋ ਵੱਖਰੇ ਜ਼ੁਲਮ ਪਿਛਲੀਆਂ ਸਰਕਾਰਾਂ ਮੌਕੇ ਵੀ ਰਿਹਾ, ਪਰ ਇਸ ਹੱਦ ਤੱਕ ਕਿਤੇ ਗ੍ਰਨੇਡ ਨਾਲ ਹਮਲੇ ਹੋਣੇ, ਕਿਤੇ ਕੋਈ ਰਾਕਟ ਲਾਂਚਰ ਨਾਲ ਹਮਲੇ ਹੋਣੇ, ਪੁਲਿਸ ਥਾਣਿਆਂ ਜਾਂ ਪੁਲਿਸ ਹੈੱਡਕੁਆਟਰਾਂ ਤੇ ਹਮਲੇ ਹੋਣੇ, ਪਹਿਲਾਂ ਇਸ ਤਰੀਕੇ ਦੀਆਂ ਘਟਨਾਵਾਂ ਨਹੀਂ ਵਾਪਰੀਆਂ। ਪਰ ਜਦੋਂ ਤੋਂ ਇਹ ਸਰਕਾਰ ਸੱਤਾ ਦੇ ਵਿੱਚ ਆਈ ਹੈ, ਬੜੀਆਂ ਵੱਡੇ ਪੱਧਰ ਦੇ ਉੱਤੇ ਘਟਨਾਵਾਂ ਵਾਪਰ ਰਹੀਆਂ। ਪੁਲਿਸ ਬੇਸ਼ੱਕ ਇਹ ਗੱਲ ਕਹਿ ਕੇ ਮੁੱਕਰ ਜਾਵੇ ਕਿ ਮਜੀਠਾ ਥਾਣੇ ਦੇ ਵਿੱਚ ਟਾਇਰ ਫਟਿਆ ਸੀ, ਹੁਣ ਪੁਲਿਸ ਕਹਿ ਰਹੀ ਹੈ ਕਿ ਇੱਥੇ ਗ੍ਰਨੇਡ ਨਾਲ ਹਮਲਾ ਜਾਂ ਇਸ ਤਰੀਕੇ ਦਾ ਹਮਲਾ ਨਹੀਂ ਹੋਇਆ, ਪਰ ਆਸ-ਪਾਸ ਦੇ ਲੋਕ ਦੱਸ ਰਹੇ ਆ, ਇਹ ਚਰਚਾ ਚੱਲ ਰਹੀ ਹੈ ਕਿ ਹਮਲਾ ਹੋਇਆ। ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਬਿਲਕੁਲ ਚਰਮਰਾ ਗਈ ਹੈ, ਖਤਮ ਹੋਣ ਕਿਨਾਰੇ ਹੈ, ਤਹਿਸ ਨਹਿਸ ਹੋਈ ਪਈ ਹੈ। ਕਿਉਂਕਿ ਜਦ ਜਿਹੜੀ ਪੁਲਿਸ ਨੇ ਸਾਡੀ ਸੁਰੱਖਿਆ ਕਰਨੀ ਹੈ, ਜਦੋਂ ਉਹੀ ਸੇਫ ਨਹੀਂ, ਉਹੀ ਸੁਰੱਖਿਅਤ ਨਹੀਂ, ਫਿਰ ਲੋਕਾਂ ਦੇ ਵਿੱਚ ਕਿਵੇਂ ਉਮੀਦ ਬੱਝੇਗੀ? ਮਾਨ ਸਰਕਾਰ ਦੋ ਨੰਬਰ ਤੇ ਹੋਣ ਦਾ ਦਾਅਵਾ ਉਸ ਦਿਨ ਕਰਦੀ ਸੀ ਜਿਸ ਦਿਨ ਸੁਖਬੀਰ ਸਿੰਘ ਬਾਦਲ ਤੇ ਸ੍ਰੀ ਦਰਬਾਰ ਸਾਹਿਬ ਅੱਗੇ ਹਮਲਾ ਹੋਇਆ, ਕਿ ਇਹ ਹਮਲਾ ਤਾਂ ਚਲੋ ਜਿਵੇਂ ਹੋਇਆ ਹੋਇਆ, ਪਰ ਜਿਹੜੀ ਸਾਡੀ ਪੁਲਿਸ ਨੇ ਮੁਸਤੈਦੀ ਨਾਲ ਬਚਾ ਲਿਆ, ਸਾਡੀ ਪੁਲਿਸ ਨੇ ਸੂਝ-ਬੂਝ ਨਾਲ ਬਚਾ ਲਿਆ, ਤੇ ਇਹ ਜਿਹੜੀ ਲਾਅ ਐਂਡ ਆਰਡਰ ਦਾ ਮਸਲਾ ਨਹੀਂ, ਲਾਅ ਐਂਡ ਆਰਡਰ ਦੇ ਮਸਲੇ 'ਚ ਅਸੀਂ ਦੂਜੇ ਨੰਬਰ ਤੇ ਹਾਂ। ਇਹ ਮਸਲਾ ਦੂਜੇ ਨੰਬਰ ਤੇ। ਅੰਮ੍ਰਿਤਸਰ ਦੇ ਵਿੱਚ ਅਜਨਾਲਾ, ਮਜੀਠਾ, ਇੱਧਰਲਾ ਸਾਰਾ ਏਰੀਏ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਨੀਆਂ, ਇਹ ਸਵਾਲ ਖੜੇ ਕਰਦਾ ਅੰਮ੍ਰਿਤਸਰ ਦੇ ਕਮਿਸ਼ਨਰ ਤੇ ਵੀ, ਜਿਹੜੇ ਬੀਤੇ ਦਿਨੀ ਜਦੋਂ ਇਹ ਹਮਲਾ ਹੋਇਆ ਸੀ, ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ, ਉਦੋਂ ਵੀ ਬੜੀਆਂ ਗੱਲਾਂ ਕਰ ਰਹੇ ਸੀ, ਬੜੀ ਗੱਲ ਨੂੰ ਮੋਲਡ ਕਰ ਰਹੇ ਸੀ, ਹੁਣ ਵੀ ਗੱਲ ਨੂੰ ਮੋਲਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬਿੱਲ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣਨ ਜਾ ਰਹੇ ਆ ਬੜੇ ਗੰਭੀਰ ਹੈ। ਇਸ ਤਰੀਕੇ ਨਾਲ ਸ਼ਰੇਆਮ ਜ਼ਿੰਮੇਵਾਰੀਆਂ ਲਈਆਂ ਜਾਣੀਆਂ। ਪਹਿਲਾਂ ਜ਼ਿੰਮੇਵਾਰੀ ਲਈ ਜਾਂਦੀ ਸੀ ਕਿ ਇੱਕ ਗੈਂਗ ਦੂਜੇ ਗੈਂਗ ਤੇ ਹਮਲਾ ਕਰਦੀ, ਉਹਦੀ ਜ਼ਿੰਮੇਵਾਰੀ, ਜਾਂ ਕੋਈ ਅੱਤਵਾਦੀ ਸੰਗਠਨ ਕੋਈ ਧਮਾਕਾ ਆਸੇ-ਪਾਸੇ ਕਰਦਾ, ਉਹਦੀ ਜ਼ਿੰਮੇਵਾਰੀ। ਹੁਣ ਤਾਂ ਪੁਲਿਸ ਥਾਣਿਆਂ ਦੇ ਵਿੱਚ ਹਮਲੇ ਕਰਕੇ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ। ਪੁਲਿਸ ਦੇ ਸਾਹਮਣੇ ਸ਼ਰੇਆਮ ਲੋਕ ਘੁੰਮ ਰਹੇ ਆ, ਪੁਲਿਸ ਨੂੰ ਸ਼ਰੇਆਮ ਚਕਮਾ ਦੇ ਰਹੇ ਆ, ਪੁਲਿਸ ਕਰ ਕੀ ਰਹੀ ਹੈ? ਇਹ ਸਵਾਲ ਖੜੇ ਹੁੰਦੇ ਆ। ਇਹ ਉਹੀ ਪੁਲਿਸ ਹੈ ਜਿਹਦੀ ਅਗਵਾਈ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ interview ਹੁੰਦੀ ਹੈ, ਭਗੌੜੀ ਹੁੰਦੀ ਹੈ ਉਹਦੀ interview ਤੋਂ, ਤੇ ਬੀਤੇ ਕੱਲ ਇੱਕ ਡੀਐਸਪੀ ਦੀ ਫਿਰ ਨੌਕਰੀ ਜਾਂਦੀ ਹੈ ਉਹਦੇ ਵਿੱਚ, ਜਦੋਂ ਮਾਣਯੋਗ ਹਾਈ ਕੋਰਟ ਸਖਤ ਹੁੰਦੀ ਹੈ। ਇਹ ਉਹੀ ਪੁਲਿਸ ਹੈ ਜਿਹਦੇ ਰਾਜ ਦੇ ਵਿੱਚ ਸਿੱਧੂ ਮੂਸੇਵਾਲੇ ਵਰਗੇ ਨੌਜਵਾਨਾਂ ਦਾ ਕਤਲ ਹੋ ਜਾਂਦਾ ਹੈ। ਇਹ ਉਹੀ ਪੁਲਿਸ ਹੈ ਜਿਹਦੇ ਵਿੱਚ ਹਰ ਰੋਜ਼ ਚਿੱਟਾ ਤੇ ਚਿੱਟੇ ਦੇ ਨਾਲ ਹੋ ਰਹੀਆਂ ਮੌਤਾਂ ਦੀ ਜ਼ਿੰਮੇਵਾਰ ਹੈ। ਸੋ ਇਸ ਤੇ ਪੰਜਾਬ ਪੁਲਿਸ ਨੂੰ ਗੌਰ ਕਰਨ ਦੀ ਲੋੜ ਹੈ ਕਿ ਹੁਣ ਇਹ ਜਿਹੜੀ ਅੱਗ ਹੈ ਉਹ ਤੁਹਾਡੇ ਘਰਾਂ 'ਚ ਆ ਗਈ ਹੈ, ਤੁਹਾਡੇ ਥਾਣਿਆਂ ਦੇ ਵਿੱਚ ਆ ਗਈ ਹੈ, ਤਾਂ ਸੋਚਣ ਦੀ ਲੋੜ ਹੈ। ਬਾਕੀ ਗੱਲ ਉਸ ਜਿਸ ਤਰੀਕੇ ਦੇ ਨਾਲ ਉਹ ਪੋਸਟ ਹੈ, ਉਹ ਕੀ ਭਾਵਨਾ ਨਾਲ ਹੈ, ਕੀ ਪਿੱਛੇ ਹੈ, ਉਹ ਇੱਕ ਵੱਖਰਾ ਜਾਂਚ ਦਾ ਵਿਸ਼ਾ ਹੈ। ਪੁਲਿਸ ਜਾਂਚ ਵੀ ਕਰੇਗੀ, ਕਰ ਵੀ ਰਹੀ ਹੋਵੇਗੀ, ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਲੋਕਾਂ 'ਚ ਭਰੋਸਾ ਕਿਵੇਂ ਪੈਦਾ ਕਰੇਗੀ ਪੁਲਿਸ? ਲੋਕਾਂ ਨੂੰ ਕਿਵੇਂ ਕਹੇਗੀ ਕਿ ਪੁਲਿਸ ਤੁਹਾਡੇ ਨਾਲ ਖੜੀ ਹੈ? ਪੁਲਿਸ ਤਾਂ ਖੁਦ ਨਾਲ ਨਹੀਂ ਖੜੀ, ਪੁਲਿਸ ਦਾ ਖੁਦ ਦੇ ਥਾਣੇ ਨਹੀਂ ਸੇਫ, ਤਾਂ ਲੋਕਾਂ ਦੇ ਵਿੱਚ ਇਹ ਗੈਰ ਭਰੋਸਗੀ ਬਣੇਗੀ ਪੁਲਿਸ ਤੇ। ਲੋਕ ਕਿਹੜੇ ਮੂੰਹ ਨਾਲ ਇਨਸਾਫ ਮੰਗਣਗੇ ਜਦੋਂ ਖੁਦ ਨੂੰ ਇਨਸਾਫ ਨਹੀਂ ਮਿਲਣਾ? ਹੁਣ ਜੇਕਰ ਮੈਂ ਪਹਿਲਾਂ ਵੀ ਗੱਲ ਕੀਤੀ, ਆਮ ਬੰਦੇ ਤੇ ਕੋਈ ਹਮਲਾ ਹੋਵੇ ਤਾਂ ਥਾਣੇ ਜਾਂਦਾ, ਹੁਣ ਥਾਣਾ ਕਿੱਥੇ ਜਾਊਗਾ?
ਤਾਂ ਇਹ ਸਵਾਲ ਬਰਕਰਾਰ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ, ਸੋ ਇਸ ਤੇ ਸਰਕਾਰ ਨੂੰ ਗੌਰ ਕਰਨ ਦੀ ਲੋੜ ਹੈ। ਨਹੀਂ ਉਹ ਵੇਲਾ ਹੱਥ ਨਹੀਂ ਆਉਣਾ ਕਿ ਪੰਜਾਬ, ਜੇ ਤੇ ਲਗਾਤਾਰ ਇਹ ਸਵਾਲ ਉੱਠ ਰਿਹਾ ਕਿ ਪੰਜਾਬ ਇੱਕ ਬਰੂਦ ਦੇ ਢੇਰ ਤੇ ਬੈਠਾ ਹੈ ਤੇ ਉਹ ਕਿਤੇ ਸਰਕਾਰ ਦੀ ਵਜ੍ਹਾ ਨਾਲ ਬਰੂਦ ਦਾ ਢੇਰ ਭਖ ਨਾ ਜਾਵੇ ਤੇ ਪੰਜਾਬ ਦੇ ਵਿੱਚ ਕੋਈ ਵੱਡੀਆਂ ਘਟਨਾਵਾਂ ਨਾ ਵਾਪਰਨ। ਜੇਕਰ ਕੋਈ ਆਮ ਵਿਅਕਤੀ ਤੇ ਹਮਲਾ ਕਰ ਦੇਵੇ, ਕੋਈ ਉਸਦੇ ਘਰ ਤੇ ਹਮਲਾ ਕਰ ਦੇਵੇ ਤਾਂ ਉਹ ਵਿਅਕਤੀ ਜਾਂਦਾ ਹੈ ਥਾਣੇ, ਪਰ ਜੇ ਕੋਈ ਥਾਣੇ ਤੇ ਹਮਲਾ ਕਰ ਦੇਵੇ ਤਾਂ ਥਾਣਾ ਕਿੱਧਰ ਜਾਵੇਗਾ? ਤਾਂ ਇਹ ਸਵਾਲ ਖੜਾ ਹੋਇਆ ਪੰਜਾਬ ਦੇ ਵਿੱਚ, ਜਿੱਥੇ ਬੀਤੇ ਕੁਝ ਸਮੇਂ ਦੇ ਵਿੱਚ ਹੀ ਕਈ ਥਾਣਿਆਂ ਦੇ ਉੱਤੇ ਹਮਲੇ ਹੋ ਗਏ ਨੇ। ਤੇ ਇਸੇ ਤਰੀਕੇ ਦਾ ਇੱਕ ਹਮਲਾ ਹੋਇਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਥਾਣਾ ਇਸਲਾਮਾਬਾਦ ਦੇ ਵਿੱਚ। ਥਾਣਾ ਇਸਲਾਮਾਬਾਦ ਤੇ ਗ੍ਰਨੇਡ ਨਾਲ ਹਮਲਾ ਹੋਇਆ ਹੈ। ਪੁਲਿਸ ਹਾਲਾਂਕਿ ਮੁੱਕਰ ਰਹੀ ਹੈ ਕਿ ਇਸ ਤਰੀਕੇ ਦਾ ਕੋਈ ਹਮਲਾ ਨਹੀਂ ਹੋਇਆ, ਪਰ ਇੱਕ ਵਿਅਕਤੀ ਵੱਲੋਂ, ਜੀਵਨ ਫੌਜੀ ਨਾਮ ਦੇ ਇੱਕ ਵਿਅਕਤੀ ਵੱਲੋਂ ਪੋਸਟ ਪਾ ਕੇ ਇਹ ਗੱਲ ਦੀ ਜ਼ਿੰਮੇਵਾਰੀ ਲੈ ਲਈ ਗਈ ਹੈ ਕਿ ਜਿਹੜਾ ਇਹ ਅੱਜ ਗ੍ਰਨੇਡ ਨਾਲ ਹਮਲਾ ਹੋਇਆ ਉਹ ਅਸੀਂ ਕੀਤਾ। ਉਸ ਵੱਲੋਂ ਕਹਿਣਾ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਵਿੱਚ ਸੁੱਟੇ ਗਏ ਗ੍ਰਨੇਡ ਦੀ ਜ਼ਿੰਮੇਵਾਰੀ ਮੈਂ ਜੀਵਨ ਫੌਜੀ ਲੈਂਦਾ ਹਾਂ। ਇਹ ਸਭ ਕੁਝ ਪੁਲਿਸ ਨੂੰ ਦੱਸਣ ਲਈ ਕੀਤਾ ਹੈ ਕਿ ਜੋ ਇਹਨਾਂ ਨੇ ਸਰਕਾਰਾਂ ਨਾਲ ਮਿਲ ਕੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਤੇ ਉਹਨਾਂ ਦੇ ਪਰਿਵਾਰਾਂ ਨਾਲ ਕੀਤਾ ਹੈ ਤੇ ਜੋ ਇਹ ਅੱਗੇ ਕਰਨਗੇ ਉਸ ਦਾ ਜਵਾਬ ਇਦਾਂ ਮਿਲੂ। ਜੇ ਇਸ ਵਰਦੀ ਨੇ ਸਿੱਖਾਂ ਦੇ ਘਰ ਛੁਡਵਾਏ ਆ ਤਾਂ ਘਰ ਇਹਨਾਂ ਦੇ ਵੀ ਨਹੀਂ ਰਹਿਣੇ। ਜਿਨ੍ਹਾਂ ਥਾਣਿਆਂ ਦੀਆਂ ਕੰਧਾਂ ਉੱਚੀਆਂ ਕਰਾਈਆਂ ਗਈਆਂ ਉਹ ਵੀ ਤਿਆਰ ਰਹਿਣ, ਜਵਾਬ ਮਿਲੂਗਾ। ਬਾਕੀ ਰਹਿ ਗਈ ਗੱਲ ਪੱਗਾਂ ਲਾਹੁਣ ਦੀ, ਪੱਗਾਂ ਲਾਹੁਣ ਦਾ ਸ਼ੌਂਕ ਇਹਨਾਂ ਨੂੰ, ਜਿਹੜਾ ਪੁਲਿਸ ਵਾਲਾ ਹੁਣ ਸਿੱਖ ਦੀ ਪੱਗ ਨੂੰ ਹੱਥ ਪਾਵੇਗਾ ਉਸ ਤੇ ਵਿਸ਼ੇਸ਼ ਧਿਆਨ ਰੱਖਿਆ ਜਾਵੇਗਾ ਤੇ ਉਸ ਦੀ ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਖੁਦ ਹੋਵੇਗੀ। ਇਹ ਸ਼ਰੇਆਮ ਪੰਜਾਬ ਪੁਲਿਸ ਦੇ ਮੂੰਹ ਤੇ ਚਪੇੜ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਪਹਿਲਾਂ ਬੀਤੇ ਸਮੇਂ ਪਹਿਲਾਂ ਜਿਹੜੇ ਪੁਲਿਸ ਦੇ ਹੈੱਡਕੁਆਟਰ ਦੇ ਉੱਤੇ, ਫਿਰ ਥਾਣਾ ਅਜਨਾਲਾ ਦੇ ਵਿੱਚ, ਥਾਣਾ ਮਜੀਠਾ ਦੇ ਵਿੱਚ ਤੇ ਹੁਣ ਥਾਣਾ ਇਸਲਾਮਾਬਾਦ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ, ਇਹ ਸਵਾਲ ਖੜੇ ਕਰਦਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿੱਥੇ ਖੜੀ ਹੈ। ਭਗਵੰਤ ਸਿੰਘ ਮਾਨ ਬੀਤੇ ਦਿਨੀ ਕਹਿੰਦੇ ਜੀ ਦੋ ਨੰਬਰ ਦੀ ਸਥਿਤੀ ਹੈ ਲਾਅ ਐਂਡ ਆਰਡਰ ਦੇ ਮਾਮਲੇ ਦੇ ਵਿੱਚ, ਆਹ ਦੋ ਨੰਬਰ ਦੀ ਸਥਿਤੀ ਹੈ। ਪੁਲਿਸ ਥਾਣਿਆਂ ਤੇ ਹਮਲੇ ਹੋ ਰਹੇ ਆ, ਅਜਿਹੇ ਹਮਲੇ ਬਾਕੀ ਜਿਹੜੇ ਥਾਣਿਆਂ ਦੀ ਮਾੜੀ, ਜਿਹੜੇ ਸੂਬਿਆਂ ਦੀ ਮਾੜੀ ਹਾਲਤ ਆ ਉੱਥੇ ਹਾਲੇ ਇੰਨੀਆਂ ਖਬਰਾਂ ਨਹੀਂ ਆ ਰਹੀਆਂ ਜਿੰਨੀਆਂ ਖਬਰਾਂ ਪੰਜਾਬ ਦੀਆਂ ਆ ਰਹੀਆਂ। ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਜਾਂ ਅੱਤਵਾਦੀਆਂ ਨੂੰ ਜਾਂ ਜੋ ਵੀ ਤਰ੍ਹਾਂ ਇਸ ਇਸ ਤਰੀਕੇ ਦੇ ਹਮਲੇ ਕਰ ਰਹੀਆਂ, ਕਿ ਉਹਨਾਂ ਨੂੰ ਡਰ ਭੈ ਹੈ ਨਹੀਂ? ਕੀ ਪੁਲਿਸ ਦਾ ਡਰ ਭੈ ਸਿਰਫ ਇੱਕ ਸ਼ਰੀਫ ਤੇ ਇਮਾਨਦਾਰ ਵਿਅਕਤੀ ਨੂੰ ਹੀ ਰਹਿ ਗਿਆ? ਕੀ ਪੁਲਿਸ ਦਾ ਡਰ ਭੈ ਉਹਨਾਂ ਸਾਰੇ ਵਿਅਕਤੀਆਂ ਤੋਂ ਚੱਕਿਆ ਗਿਆ? ਜਦੋਂ ਪੁਲਿਸ ਹੀ ਸੇਫ ਨਹੀਂ, ਜਿਹਨੇ ਲੋਕਾਂ ਦੀ ਸੁਰੱਖਿਆ ਕਰਨੀ ਹੈ, ਤਾਂ ਫਿਰ ਲੋਕ ਕਿੱਧਰ ਜਾਣਗੇ? ਭਗਵੰਤ ਸਿੰਘ ਮਾਨ ਇਹ ਦਾਅਵੇ ਕਰ ਰਹੇ ਕਿ ਪੰਜਾਬ ਦੇ ਵਿੱਚ ਇਨਵੈਸਟ ਕਰੋ, ਇਨਵੈਸਟ ਪੰਜਾਬ, ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਆ ਰਹੀ ਹੈ, ਪੰਜਾਬ 'ਚ ਇੰਨੇ ਕਰੋੜ ਦਾ ਨਿਵੇਸ਼ ਆ ਰਿਹਾ ਹੈ। ਆਏ ਨਿਵੇਸ਼ ਆਉਂਦਾ ਹੁੰਦਾ ਜੀ, ਇਸ ਤਰੀਕੇ ਨਾਲ ਨਿਵੇਸ਼ ਆਵੇਗਾ? ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਮਲੇ ਪੁਲਿਸ ਥਾਣਿਆਂ ਦੇ ਉੱਪਰ ਹੋਣੇ, ਇਹ ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ ਤੇ ਪੰਜਾਬ ਦੇ ਪੁਲਿਸ ਮੁਖੀ ਕਿੱਥੇ ਖੜੇ ਨੇ? ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਪੁਲਿਸ ਹੀ ਸੇਫ ਨਹੀਂ। ਉਸ ਤੋਂ ਅੱਗੇ ਪੰਜਾਬ ਦੇ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਕੀ ਕਰ ਰਹੇ ਨੇ? ਅੱਜ ਤੱਕ ਇਹ ਜ਼ਰੂਰ ਹੋਇਆ ਸੀ ਕਿ ਪੰਜਾਬ 'ਚ ਗੈਂਗਸਟਰਵਾਦ ਪਿਛਲੀਆਂ ਸਰਕਾਰਾਂ ਮੌਕੇ ਵੀ ਰਿਹਾ, ਪੰਜਾਬ 'ਚ ਵੱਖੋ ਵੱਖਰੇ ਜ਼ੁਲਮ ਪਿਛਲੀਆਂ ਸਰਕਾਰਾਂ ਮੌਕੇ ਵੀ ਰਿਹਾ, ਪਰ ਇਸ ਹੱਦ ਤੱਕ ਕਿਤੇ ਗ੍ਰਨੇਡ ਨਾਲ ਹਮਲੇ ਹੋਣੇ, ਕਿਤੇ ਕੋਈ ਰਾਕਟ ਲਾਂਚਰ ਨਾਲ ਹਮਲੇ ਹੋਣੇ, ਪੁਲਿਸ ਥਾਣਿਆਂ ਜਾਂ ਪੁਲਿਸ ਹੈੱਡਕੁਆਟਰਾਂ ਤੇ ਹਮਲੇ ਹੋਣੇ, ਪਹਿਲਾਂ ਇਸ ਤਰੀਕੇ ਦੀਆਂ ਘਟਨਾਵਾਂ ਨਹੀਂ ਵਾਪਰੀਆਂ। ਪਰ ਜਦੋਂ ਤੋਂ ਇਹ ਸਰਕਾਰ ਸੱਤਾ ਦੇ ਵਿੱਚ ਆਈ ਹੈ, ਬੜੀਆਂ ਵੱਡੇ ਪੱਧਰ ਦੇ ਉੱਤੇ ਘਟਨਾਵਾਂ ਵਾਪਰ ਰਹੀਆਂ। ਪੁਲਿਸ ਬੇਸ਼ੱਕ ਇਹ ਗੱਲ ਕਹਿ ਕੇ ਮੁੱਕਰ ਜਾਵੇ ਕਿ ਮਜੀਠਾ ਥਾਣੇ ਦੇ ਵਿੱਚ ਟਾਇਰ ਫਟਿਆ ਸੀ, ਹੁਣ ਪੁਲਿਸ ਕਹਿ ਰਹੀ ਹੈ ਕਿ ਇੱਥੇ ਗ੍ਰਨੇਡ ਨਾਲ ਹਮਲਾ ਜਾਂ ਇਸ ਤਰੀਕੇ ਦਾ ਹਮਲਾ ਨਹੀਂ ਹੋਇਆ, ਪਰ ਆਸ-ਪਾਸ ਦੇ ਲੋਕ ਦੱਸ ਰਹੇ ਆ, ਇਹ ਚਰਚਾ ਚੱਲ ਰਹੀ ਹੈ ਕਿ ਹਮਲਾ ਹੋਇਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਬਿਲਕੁਲ ਚਰਮਰਾ ਗਈ ਹੈ, ਖਤਮ ਹੋਣ ਕਿਨਾਰੇ ਹੈ, ਤਹਿਸ ਨਹਿਸ ਹੋਈ ਪਈ ਹੈ। ਕਿਉਂਕਿ ਜਦ ਜਿਹੜੀ ਪੁਲਿਸ ਨੇ ਸਾਡੀ ਸੁਰੱਖਿਆ ਕਰਨੀ ਹੈ, ਜਦੋਂ ਉਹੀ ਸੇਫ ਨਹੀਂ, ਉਹੀ ਸੁਰੱਖਿਅਤ ਨਹੀਂ, ਫਿਰ ਲੋਕਾਂ ਦੇ ਵਿੱਚ ਕਿਵੇਂ ਉਮੀਦ ਬੱਝੇਗੀ? ਮਾਨ ਸਰਕਾਰ ਦੋ ਨੰਬਰ ਤੇ ਹੋਣ ਦਾ ਦਾਅਵਾ ਉਸ ਦਿਨ ਕਰਦੀ ਸੀ ਜਿਸ ਦਿਨ ਸੁਖਬੀਰ ਸਿੰਘ ਬਾਦਲ ਤੇ ਸ੍ਰੀ ਦਰਬਾਰ ਸਾਹਿਬ ਅੱਗੇ ਹਮਲਾ ਹੋਇਆ, ਕਿ ਇਹ ਹਮਲਾ ਤਾਂ ਚਲੋ ਜਿਵੇਂ ਹੋਇਆ ਹੋਇਆ, ਪਰ ਜਿਹੜੀ ਸਾਡੀ ਪੁਲਿਸ ਨੇ ਮੁਸਤੈਦੀ ਨਾਲ ਬਚਾ ਲਿਆ, ਸਾਡੀ ਪੁਲਿਸ ਨੇ ਸੂਝ-ਬੂਝ ਨਾਲ ਬਚਾ ਲਿਆ, ਤੇ ਇਹ ਜਿਹੜੀ ਲਾਅ ਐਂਡ ਆਰਡਰ ਦਾ ਮਸਲਾ ਨਹੀਂ, ਲਾਅ ਐਂਡ ਆਰਡਰ ਦੇ ਮਸਲੇ 'ਚ ਅਸੀਂ ਦੂਜੇ ਨੰਬਰ ਤੇ ਹਾਂ। ਇਹ ਮਸਲਾ ਦੂਜੇ ਨੰਬਰ ਤੇ। ਅੰਮ੍ਰਿਤਸਰ ਦੇ ਵਿੱਚ ਅਜਨਾਲਾ, ਮਜੀਠਾ, ਇੱਧਰਲਾ ਸਾਰਾ ਏਰੀਏ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਨੀਆਂ, ਇਹ ਸਵਾਲ ਖੜੇ ਕਰਦਾ ਅੰਮ੍ਰਿਤਸਰ ਦੇ ਕਮਿਸ਼ਨਰ ਤੇ ਵੀ, ਜਿਹੜੇ ਬੀਤੇ ਦਿਨੀ ਜਦੋਂ ਇਹ ਹਮਲਾ ਹੋਇਆ ਸੀ, ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ, ਉਦੋਂ ਵੀ ਬੜੀਆਂ ਗੱਲਾਂ ਕਰ ਰਹੇ ਸੀ, ਬੜੀ ਗੱਲ ਨੂੰ ਮੋਲਡ ਕਰ ਰਹੇ ਸੀ, ਹੁਣ ਵੀ ਗੱਲ ਨੂੰ ਮੋਲਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬਿੱਲ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣਨ ਜਾ ਰਹੇ ਆ ਬੜੇ ਗੰਭੀਰ ਹੈ। ਇਸ ਤਰੀਕੇ ਨਾਲ ਸ਼ਰੇਆਮ ਜ਼ਿੰਮੇਵਾਰੀਆਂ ਲਈਆਂ ਜਾਣੀਆਂ। ਪਹਿਲਾਂ ਜ਼ਿੰਮੇਵਾਰੀ ਲਈ ਜਾਂਦੀ ਸੀ ਕਿ ਇੱਕ ਗੈਂਗ ਦੂਜੇ ਗੈਂਗ ਤੇ ਹਮਲਾ ਕਰਦੀ, ਉਹਦੀ ਜ਼ਿੰਮੇਵਾਰੀ, ਜਾਂ ਕੋਈ ਅੱਤਵਾਦੀ ਸੰਗਠਨ ਕੋਈ ਧਮਾਕਾ ਆਸੇ-ਪਾਸੇ ਕਰਦਾ, ਉਹਦੀ ਜ਼ਿੰਮੇਵਾਰੀ। ਹੁਣ ਤਾਂ ਪੁਲਿਸ ਥਾਣਿਆਂ ਦੇ ਵਿੱਚ ਹਮਲੇ ਕਰਕੇ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ। ਪੁਲਿਸ ਦੇ ਸਾਹਮਣੇ ਸ਼ਰੇਆਮ ਲੋਕ ਘੁੰਮ ਰਹੇ ਆ, ਪੁਲਿਸ ਨੂੰ ਸ਼ਰੇਆਮ ਚਕਮਾ ਦੇ ਰਹੇ ਆ, ਪੁਲਿਸ ਕਰ ਕੀ ਰਹੀ ਹੈ? ਇਹ ਸਵਾਲ ਖੜੇ ਹੁੰਦੇ ਆ। ਇਹ ਉਹੀ ਪੁਲਿਸ ਹੈ ਜਿਹਦੀ ਅਗਵਾਈ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ, ਭਗੌੜੀ ਹੁੰਦੀ ਹੈ ਉਹਦੀ ਇੰਟਰਵਿਊ ਤੋਂ, ਤੇ ਬੀਤੇ ਕੱਲ ਇੱਕ ਡੀਐਸਪੀ ਦੀ ਫਿਰ ਨੌਕਰੀ ਜਾਂਦੀ ਹੈ ਉਹਦੇ ਵਿੱਚ, ਜਦੋਂ ਮਾਣਯੋਗ ਹਾਈ ਕੋਰਟ ਸਖਤ ਹੁੰਦੀ ਹੈ। ਇਹ ਉਹੀ ਪੁਲਿਸ ਹੈ ਜਿਹਦੇ ਰਾਜ ਦੇ ਵਿੱਚ ਸਿੱਧੂ ਮੂਸੇਵਾਲੇ ਵਰਗੇ ਨੌਜਵਾਨਾਂ ਦਾ ਕਤਲ ਹੋ ਜਾਂਦਾ ਹੈ। ਇਹ ਉਹੀ ਪੁਲਿਸ ਹੈ ਜਿਹਦੇ ਵਿੱਚ ਹਰ ਰੋਜ਼ ਚਿੱਟਾ ਤੇ ਚਿੱਟੇ ਦੇ ਨਾਲ ਹੋ ਰਹੀਆਂ ਮੌਤਾਂ ਦੀ ਜ਼ਿੰਮੇਵਾਰ ਹੈ। ਸੋ ਇਸ ਤੇ ਪੰਜਾਬ ਪੁਲਿਸ ਨੂੰ ਗੌਰ ਕਰਨ ਦੀ ਲੋੜ ਹੈ ਕਿ ਹੁਣ ਇਹ ਜਿਹੜੀ ਅੱਗ ਹੈ ਉਹ ਤੁਹਾਡੇ ਘਰਾਂ 'ਚ ਆ ਗਈ ਹੈ, ਤੁਹਾਡੇ ਥਾਣਿਆਂ ਦੇ ਵਿੱਚ ਆ ਗਈ ਹੈ, ਤਾਂ ਸੋਚਣ ਦੀ ਲੋੜ ਹੈ। ਬਾਕੀ ਗੱਲ ਉਸ ਜਿਸ ਤਰੀਕੇ ਦੇ ਨਾਲ ਉਹ ਪੋਸਟ ਹੈ, ਉਹ ਕੀ ਭਾਵਨਾ ਨਾਲ ਹੈ, ਕੀ ਪਿੱਛੇ ਹੈ, ਉਹ ਇੱਕ ਵੱਖਰਾ ਜਾਂਚ ਦਾ ਵਿਸ਼ਾ ਹੈ। ਪੁਲਿਸ ਜਾਂਚ ਵੀ ਕਰੇਗੀ, ਕਰ ਵੀ ਰਹੀ ਹੋਵੇਗੀ, ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਲੋਕਾਂ 'ਚ ਭਰੋਸਾ ਕਿਵੇਂ ਪੈਦਾ ਕਰੇਗੀ ਪੁਲਿਸ? ਲੋਕਾਂ ਨੂੰ ਕਿਵੇਂ ਕਹੇਗੀ ਕਿ ਪੁਲਿਸ ਤੁਹਾਡੇ ਨਾਲ ਖੜੀ ਹੈ? ਪੁਲਿਸ ਤਾਂ ਖੁਦ ਨਾਲ ਨਹੀਂ ਖੜੀ, ਪੁਲਿਸ ਦਾ ਖੁਦ ਦੇ ਥਾਣੇ ਨਹੀਂ ਸੇਫ, ਤਾਂ ਲੋਕਾਂ ਦੇ ਵਿੱਚ ਇਹ ਗੈਰ ਭਰੋਸਗੀ ਬਣੇਗੀ ਪੁਲਿਸ ਤੇ। ਲੋਕ ਕਿਹੜੇ ਮੂੰਹ ਨਾਲ ਇਨਸਾਫ ਮੰਗਣਗੇ ਜਦੋਂ ਖੁਦ ਨੂੰ ਇਨਸਾਫ ਨਹੀਂ ਮਿਲਣਾ? ਹੁਣ ਜੇਕਰ ਮੈਂ ਪਹਿਲਾਂ ਵੀ ਗੱਲ ਕੀਤੀ, ਆਮ ਬੰਦੇ ਤੇ ਕੋਈ ਹਮਲਾ ਹੋਵੇ ਤਾਂ ਥਾਣੇ ਜਾਂਦਾ, ਹੁਣ ਥਾਣਾ ਕਿੱਥੇ ਜਾਊਗਾ?
ਤਾਂ ਇਹ ਸਵਾਲ ਬਰਕਰਾਰ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ, ਸੋ ਇਸ ਤੇ ਸਰਕਾਰ ਨੂੰ ਗੌਰ ਕਰਨ ਦੀ ਲੋੜ ਹੈ। ਨਹੀਂ ਉਹ ਵੇਲਾ ਹੱਥ ਨਹੀਂ ਆਉਣਾ ਕਿ ਪੰਜਾਬ, ਜੇ ਤੇ ਲਗਾਤਾਰ ਇਹ ਸਵਾਲ ਉੱਠ ਰਿਹਾ ਕਿ ਪੰਜਾਬ ਇੱਕ ਬਰੂਦ ਦੇ ਢੇਰ ਤੇ ਬੈਠਾ ਹੈ, ਤੇ ਉਹ ਕਿਤੇ ਸਰਕਾਰ ਦੀ ਵਜ੍ਹਾ ਨਾਲ ਬਰੂਦ ਦਾ ਢੇਰ ਭਖ ਨਾ ਜਾਵੇ ਤੇ ਪੰਜਾਬ ਦੇ ਵਿੱਚ ਕੋਈ ਵੱਡੀਆਂ ਘਟਨਾਵਾਂ ਨਾ ਵਾਪਰਨ।